ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਪਿਓਰ ਕਾਟਨ ਦੇ ਵਿੱਚ ਬੜੇ ਪਿਆਰੇ ਆਪਾਂ ਵਰਕ ਦੇ ਵਿੱਚ ਸੂਟ ਲੈ ਕੇ ਆਏ ਹਾਂ। ਮੈਚਿੰਗ ਬਾਟਮ ਹੋਣਗੀਆਂ ਨਾਲ ਤੇ ਕੁਝ ਅਲੱਗ ਲੁੱਕ ਦੇ ਵਿੱਚ ਲਖਨਵੀ ਵਰਕ ਦੇ ਵਿੱਚ ਸੂਟ ਲੈ ਕੇ ਆਏ ਹਾਂ ਜੀ। ਪ੍ਰਾਈਸ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ 1700, 1700 ਪ੍ਰਾਈਸ ਦੇ ਨਾਲ ਸੂਟ ਹੋਣਗੇ ਤੇ ਕੋਰੀਅਰ ਚਾਰਜਿਸ ਆ ਉਹ ਅਲੱਗ ਤੋਂ ਹੀ ਹੋਣਗੇ। ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਬੁਕਿੰਗ ਕਰਵਾਉਣ ਤੋਂ ਬਾਅਦ ਪੇਮੈਂਟ ਕਰਦੇ ਹੋ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ ਹੈ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਪਾਉਣੀ ਪੈਣੀ ਹੈ। ਚਾਹੇ ਤੁਸੀਂ ਲੋਕਲ ਕਸਟਮਰ ਹੋ, ਜਦ ਤੁਸੀਂ ਸੂਟ ਆਨਲਾਈਨ ਬੁੱਕ ਕਰਾਉਂਦੇ ਹੋ ਤਾਂ ਆਨਲਾਈਨ ਹੀ ਪੇਮੈਂਟ ਕਰਵਾਉਣੀ ਪੈਣੀ ਹੈ ਜੀ ਤੁਹਾਨੂੰ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਹੁਤ ਸੋਹਣਾ ਰੈੱਡ ਕਲਰ ਦੇ ਵਿੱਚ ਸੂਟ ਹੈ ਜੀ, ਪਿਓਰ ਕਾਟਨ ਦੇ ਵਿੱਚ ਹੋਣਗੇ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਕਿਸੇ ਵੀ ਸੂਟ ਨੂੰ ਅੱਜ ਦੇ ਨੂੰ ਲਾਈਨਿੰਗ ਨਹੀਂ ਲੱਗਣੀ ਹੈਗੀ ਤੇ ਕਲਰ ਆਪਸ਼ਨ ਬਹੁਤ ਪਿਆਰੇ ਰਹਿਣਗੇ। ਪਰ ਜਿਹੜੀ ਬਾਟਮ ਹੈ ਨਾਲ ਆਫ ਵਾਈਟ, ਵਾਈਟ ਕਲਰ ਦੀਆਂ ਹੀ ਬਾਟਮਸ ਰਹਿਣਗੀਆਂ ਸਾਰੇ ਸੂਟਾਂ ਦੇ ਨਾਲ। ਨੈਕ ਤੇ ਦੇਖੋ ਬਹੁਤ ਸੋਹਣਾ ਹੈਵੀ ਵਰਕ ਹੋਇਆ ਤੇ ਸਾਰੀ ਸ਼ਰਟ ਦੇ ਵਿੱਚ ਬਹੁਤ ਸੋਹਣਾ ਵਰਕ ਹੈ। ਵਰਕ ਸਾਰਿਆਂ ਦਾ ਸੇਮ ਹੀ ਰਹਿਣਾ, ਬਸ ਕਲਰ ਆਪਸ਼ਨ ਤੁਹਾਨੂੰ ਬਹੁਤ ਵਧੀਆ ਵਧੀਆ ਕਲਰ ਦਵਾਂਗੇ। ਇਹ ਪੂਰਾ ਪ੍ਰੋਪਰ ਜਿਹੜਾ ਰੈੱਡ ਕਲਰ ਹੈ, ਉਹ ਵਾਲਾ ਕਲਰ ਹੈ ਜੀ ਸ਼ਰਟ ਦਾ। ਤੇ ਨਾਲ ਹੈਗੀ ਹੈ ਵਾਈਟ ਪਿੰਟੈਕਸ ਦੇ ਵਿੱਚ ਬਾਟਮ, ਸਾਰੀ ਬਾਟਮ ਤੇ ਇਹ ਪਿੰਟੈਕਸ ਪਏ ਹੋਏ ਆ। ਤੇ ਨਾਲ ਹੈਗਾ ਮਲਮਲ ਕਾਟਨ ਦਾ ਦੁਪੱਟਾ ਤੇ ਦੁਪੱਟੇ ਤੇ ਸਾਰੇ ਤੇ ਵਰਕ ਹੈ ਜੀ। ਦੁਪੱਟੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਸਾਰੇ ਦੁਪੱਟੇ ਤੇ ਬਹੁਤ ਪਿਆਰਾ ਵਰਕ ਹੋਇਆ। ਬਹੁਤ ਸੌਫਟ ਦੇ ਵਿੱਚ ਦੁਪੱਟਾ ਮਲਮਲ ਕਾਟਨ ਦੇ ਵਿੱਚ ਤੇ ਵਰਕ ਦੇਖੋ ਕਿੰਨਾ ਪਿਆਰਾ ਹੈ। ਇਹ ਸਾਰਾ ਵਰਕ ਕੀਤਾ ਹੋਇਆ, ਪੂਰਾ ਚਿਕਨ ਵਰਕ ਸਾਰੀ ਇਹਦੇ ਵਿੱਚ, ਦੁਪੱਟੇ ਦੇ ਵਿੱਚ। ਬਹੁਤ ਪਿਆਰਾ ਸੂਟ ਹੈ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ।
ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਵਾਈਟ ਤੇ ਰੈੱਡ ਦਾ ਕੰਟਰਾਸਟ, 1700 ਪ੍ਰਾਈਸ ਦੇ ਨਾਲ, 1700 ਪ੍ਰਾਈਸ ਹੈ ਜੀ ਸੂਟਾਂ ਦਾ। ਤੇ ਹੁਣ ਇਹਦੇ ਵਿੱਚ ਤੁਹਾਨੂੰ ਕਲਰ ਦਿਖਾਵਾਂਗੇ, ਲਾਈਟ, ਡਾਰਕ, ਹਰ ਇੱਕ ਤਰ੍ਹਾਂ ਦੇ ਤੁਹਾਨੂੰ ਕਲਰ ਮਿਲਣਗੇ। ਨੈਕਸਟ ਹੈਗਾ ਡਾਰਕ ਫਰੋਜ਼ੀ ਕਲਰ, ਜਿਹੜਾ ਡਾਰਕ ਮੋਰ ਪੰਖੀ ਕਲਰ ਲਾ ਲਓ, ਉਸ ਕਲਰ ਦੇ ਵਿੱਚ ਐਵੇਂ ਵਾਈਟ ਹੀ ਬਾਟਮ ਰਹਿਣੀ ਹੈ ਸੂਟਾਂ ਦੇ ਨਾਲ, ਹਰੇਕ ਸੂਟ ਦੇ ਨਾਲ ਵਾਈਟ ਬਾਟਮ ਰਹਿਣੀ ਹੈ ਜੀ ਅੱਜ ਦੇ ਨਾਲ। ਪਹਿਲਾਂ ਮੈਂ ਤੁਹਾਨੂੰ ਰੈੱਡ ਦਿਖਾਇਆ, ਡਾਰਕ ਫਰੋਜ਼ੀ ਕਲਰ ਹੈ, ਬਿਲਕੁਲ ਪਿਓਰ ਕਾਟਨ ਦੇ ਵਿੱਚ ਹੈ, ਕੋਈ ਲਾਈਨਿੰਗ ਨਹੀਂ ਲੱਗਣੀ। ਨੈਕ ਤੇ ਵਰਕ ਹੈ ਵਿੱਚ, ਸਾਰੀ ਸ਼ਰਟ ਦੇ ਵਿੱਚ ਬਹੁਤ ਸੋਹਣਾ ਵਰਕ। ਇਹ ਦੇਖੋ ਕਿੰਨੀ ਪਿਆਰੀ ਸ਼ਰਟ ਹੈ, ਨਾਲ ਪਿੰਟੈਕਸ ਦੇ ਵਿੱਚ ਵਾਈਟ ਬਾਟਮ ਤੇ ਮਲਮਲ ਕਾਟਨ ਦਾ ਦੁਪੱਟਾ ਤੇ ਸਾਰੇ ਦੁਪੱਟੇ ਦੇ ਵਿੱਚ ਸਾਰਾ ਵਰਕ ਹੈ ਜੀ। ਬਹੁਤ ਪਿਆਰਾ ਵਰਕ ਦੁਪੱਟੇ 'ਚ, ਇਹ ਸਾਰਾ ਵਰਕ ਕੀਤਾ ਹੋਇਆ, ਬਹੁਤ ਸੌਫਟ ਦੇ ਵਿੱਚ ਦੁਪੱਟਾ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ। 1700 ਪ੍ਰਾਈਸ ਦੇ ਨਾਲ, 1700 ਪ੍ਰਾਈਸ ਹੈ ਜੀ। 1700 ਪ੍ਰਾਈਸ ਹੈ ਸੂਟਾਂ ਦਾ। ਤੇ ਨੈਕਸਟ ਕਲਰ ਆ ਗਿਆ, ਬੜਾ ਸੋਹਣਾ ਦੇਖੋ, ਬਦਾਮੀ ਕਲਰ ਦੇ ਵਿੱਚ ਹੈ, ਪੀਚ ਬਦਾਮੀ ਜਿਹਾ ਸ਼ੇਡ ਹੁੰਦਾ, ਉਹ ਵਾਲਾ ਕਲਰ ਹੈ। ਬਾਟਮ ਵਾਈਟ ਹੀ ਰਹਿਣੀ ਹੈ। ਬਹੁਤ ਸੋਹਣਾ ਨੈਕ ਤੇ ਵਰਕ ਹੈ, ਸਾਰੀ ਸ਼ਰਟ 'ਚ ਵਰਕ ਹੈ ਜੀ ਇਹ। ਕਿੰਨਾ ਪਿਆਰਾ ਕਲਰ, ਬੜਾ ਪਿਆਰਾ, ਸਾਰਾ ਇਹ ਵਰਕ ਕੀਤਾ ਹੋਇਆ। ਤੇ ਨਾਲ ਵਾਈਟ ਬਾਟਮ ਪਿੰਟੈਕਸ ਦੇ ਵਿੱਚ ਤੇ ਮਲਮਲ ਕਾਟਨ ਦਾ ਦੁਪੱਟਾ, ਸਾਰੇ ਦੁਪੱਟੇ 'ਚ ਵਰਕ ਹੈ ਜੀ। ਲੁੱਕ ਦੇਖੋ ਸੂਟਾਂ ਦੀ ਕਿੰਨੀ ਪਿਆਰੀ, ਪਿਆਰਾ ਵਰਕ ਹੋਇਆ, ਅਲੱਗ ਜਿਹੀ ਲੁੱਕ ਦੇ ਵਿੱਚ ਸੂਟ। 1700 ਪ੍ਰਾਈਸ ਦੇ ਨਾਲ, 1700 ਪ੍ਰਾਈਸ ਹੈ ਜੀ ਸੂਟਾਂ ਦਾ। ਨੈਕਸਟ ਕਲਰ ਆ ਗਿਆ ਪੈਰਟ ਕਲਰ, ਸੇਮ ਦੇ ਵਿੱਚ ਹੀ ਪੈਰਟ ਕਲਰ ਹੈ, ਸੋਹਣਾ ਵਰਕ ਨੈਕ ਤੇ, ਸਾਰੀ ਸ਼ਰਟ ਦੇ ਵਿੱਚ ਬਹੁਤ ਸੋਹਣੀਆਂ ਅੰਬੀਆਂ ਬਣੀਆਂ। ਇਹ ਲੁੱਕ ਆ ਜਾਣੀ ਹੈ ਸ਼ਰਟ ਦੀ। ਆਹ ਕਿੰਨਾ ਪਿਆਰਾ ਸੂਟ ਹੈ, ਪਿੰਟੈਕਸ ਦੇ ਵਿੱਚ ਵਾਈਟ ਬਾਟਮ, ਕਿਉਂਕਿ ਵਰਕ ਜਿਹੜਾ ਵਾਈਟ ਹੈ ਜੀ ਸੂਟਾਂ ਦੇ ਵਿੱਚ ਸਾਰਾ। ਤੇ ਨਾਲ ਹੈਗੀ ਹੈ ਮਲਮਲ ਕਾਟਨ ਦਾ ਦੁਪੱਟਾ, ਪੂਰਾ ਸੌਫਟ ਦੇ ਵਿੱਚ ਤੇ ਸਾਰੇ ਦੁਪੱਟੇ 'ਚ ਵਰਕ ਹੋਇਆ, ਬਹੁਤ ਸੋਹਣਾ ਵਰਕ ਹੈ ਜੀ ਦੁਪੱਟੇ 'ਚ। ਇਹ ਲੁੱਕ ਆਣੀ ਹੈ ਸੂਟ ਦੀ।
1700 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਪਰਪਲ ਜਿਹੀ ਟੋਨ ਤੇ, ਪਰਪਲ ਕਲਰ ਦੇ ਵਿੱਚ ਹੈ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਬਣਨਗੇ ਸਾਰੇ ਸੂਟ। ਕਿੰਨਾ ਪਿਆਰਾ ਵਰਕ ਹੈ ਨੈਕ ਤੇ, ਸਾਰੀ ਸ਼ਰਟ ਤੇ ਵਰਕ ਹੈ। ਤੇ ਨਾਲ ਪਿੰਟੈਕਸ ਦੇ ਵਿੱਚ ਬਾਟਮ ਤੇ ਦੁਪੱਟੇ ਤੇ ਵੀ ਸਾਰਾ ਵਰਕ। 1700 ਪ੍ਰਾਈਸ ਹੈ ਜੀ, 1700 ਪ੍ਰਾਈਸ ਦੇ ਨਾਲ। ਨੈਕਸਟ ਕਲਰ ਆ ਗਿਆ ਬੜਾ ਸੋਹਣਾ, ਅਲੱਗ ਜਿਹਾ ਹੀ ਸ਼ੇਡ ਹੈ, ਪਿੰਕ ਪਿਆਜੀ ਜਿਹਾ ਕਲਰ। ਨੈਕ ਤੇ ਵਰਕ ਹੈ ਸਾਰਾ, ਨੀਚੇ ਸਾਰਾ ਬਹੁਤ ਸੋਹਣੀ ਅੰਬੀਆਂ ਬਣੀਆਂ, ਸਾਰਾ ਵਰਕ ਕੀਤਾ ਹੋਇਆ ਸੂਟ ਤੇ। ਇਸ ਦੇ ਵਿੱਚ ਬਹੁਤ ਸੋਹਣੀ, ਇਹ ਥੋੜੀ ਇਹ ਕਰੀਮ ਰੰਗ ਦੇ ਵਿੱਚ ਹੈ, ਬਾਕੀਆਂ 'ਚ ਜਿਵੇਂ ਵਾਈਟ ਦੀ ਝਲਕ ਆ ਰਹੀ ਸੀ, ਇਹ ਆਫ ਵਾਈਟ ਕਲਰ ਦੇ ਵਿੱਚ ਹੈ ਜੀ। ਚਿਕਨ ਦੇ ਵਿੱਚ ਵਰਕ ਹੋਇਆ ਜੀ, ਚਿਕਨ ਵਰਕ ਦੇ ਵਿੱਚ। ਬਾਕੀਆਂ ਦੇ ਨਾਲ ਪਿੰਟੈਕਸ ਦੀ ਬਾਟਮ ਸੀਗੀ, ਇਹਦੇ ਤੇ ਚਿਕਨ ਵਰਕ ਵਾਲੀ ਬਾਟਮ ਹੈ ਤੇ ਕਰੀਮ ਰੰਗ ਹੈ ਜੀ ਸੂਟ ਦੇ ਜਿਹੜਾ ਵਰਕ ਹੈ, ਬਾਕੀ ਉਹਦੇ ਵਿੱਚ ਪੂਰਾ ਵਾਈਟ ਸੀਗਾ। ਤੇ ਪੂਰੇ ਸ਼ਰਟ ਦੇ ਇਹ ਦੁਪੱਟੇ ਦੇ ਵਿੱਚ ਦੇਖ ਸਕਦੇ ਹੋ ਬਹੁਤ ਪਿਆਰਾ ਵਰਕ ਦੁਪੱਟੇ ਤੇ। ਤੇ ਜਿਹੜਾ ਬਾਰਡਰ ਬਣਿਆ ਹੋਇਆ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਜਾਲੀ ਵਾਲਾ ਬਾਰਡਰ ਬਣਿਆ। ਜਿਵੇਂ ਸਿਰ ਤੇ ਲਓਗੇ ਦੁਪੱਟਾ ਨਾ, ਬਹੁਤ ਪਿਆਰੀ ਲੁੱਕ ਆਣੀ ਹੈ ਸੂਟ ਦੀ। 1700 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਮਹਿੰਦੀ ਕਲਰ ਦੇ ਵਿੱਚ ਸੂਟ ਹੈ, ਬੜਾ ਪਿਆਰਾ ਜਿਹਾ ਮਹਿੰਦੀ ਕਲਰ ਹੈ। ਨੈਕ ਤੇ ਵਰਕ, ਉਵੇਂ ਸਾਰੀ ਸ਼ਰਟਾਂ ਦੇ ਵਿੱਚ ਵਾਈਟ ਦੇ ਨਾਲ ਵਰਕ, ਸਾਰੀਆਂ ਅੰਬੀਆਂ ਬਣੀਆਂ ਸ਼ਰਟ ਦੇ ਵਿੱਚ। ਇਹ ਸ਼ਰਟ ਆ ਜਾਣੀ ਹੈ, ਨਾਲ ਪਿੰਟੈਕਸ ਦੇ ਵਿੱਚ ਬਾਟਮ ਤੇ ਨਾਲ ਮਲਮਲ ਕਾਟਨ ਦਾ ਬਹੁਤ ਸੌਫਟ ਦੇ ਵਿੱਚ ਦੁਪੱਟਾ ਹੈ ਜੀ। ਮਲਮਲ ਕਾਟਨ ਦਾ ਸੌਫਟ ਦੁਪੱਟਾ, ਪਿਆਰਾ ਵਰਕ ਹੋਇਆ ਦੁਪੱਟੇ ਤੇ। ਇਹ ਲੁੱਕ ਆ ਜਾਣੀ ਹੈ। ਕਿੰਨਾ ਪਿਆਰਾ ਸੂਟ। 1700 ਪ੍ਰਾਈਸ ਹੈ ਜੀ, 1700 ਪ੍ਰਾਈਸ ਦੇ ਨਾਲ। ਫਿਰੋਜ਼ੀ ਕਲਰ ਦੇ ਵਿੱਚ ਹੈ, ਫਿਰੋਜ਼ੀ ਕਲਰ। ਵਰਕ ਸੇਮ ਹੈ ਜੀ ਸਾਰੇ ਸੂਟਾਂ ਦਾ, ਸੇਮ ਵਰਕ ਦੇ ਵਿੱਚ, ਉਵੇਂ ਨੈਕ ਤੇ ਵਰਕ ਹੈ, ਵਿੱਚ ਸਾਰੀ ਸ਼ਰਟ ਦੇ ਵਿੱਚ ਬੂਟੀ ਹੈ।
ਤੇ ਨਾਲ ਚਿਕਨ ਵਾਲੀ ਬਾਟਮ ਹੈ ਜੀ। ਇਹਦੇ ਨਾਲ ਵੀ ਦੇਖੋ ਕਿੰਨੀ ਪਿਆਰੀ ਸਾਰਾ ਚਿਕਨ ਵਰਕ ਹੋਇਆ ਬਾਟਮ ਤੇ। ਤੇ ਨਾਲ ਹੈਗਾ ਮਲਮਲ ਕਾਟਨ ਦਾ ਦੁਪੱਟਾ। ਪੂਰੇ ਦੁਪੱਟੇ 'ਚ ਸਾਰਾ ਇਹ ਵਰਕ ਕੀਤਾ ਹੋਇਆ, ਦੇਖੋ ਪੂਰਾ ਇਹ ਸਾਰਾ ਵਰਕ ਹੈ। ਬਹੁਤ ਸੌਫਟ ਦੇ ਵਿੱਚ ਦੁਪੱਟਾ, ਜਿਵੇਂ ਸਿਰ ਤੇ ਵੀ ਲਓਗੇ ਬਹੁਤ ਪਿਆਰੀ ਲੁੱਕ ਆਉਣੀ ਹੈ। ਫਿਰੋਜ਼ੀ ਕਲਰ ਦੇ ਵਿੱਚ, ਪ੍ਰਾਈਸ ਸੇਮ ਹੈ ਜੀ, 1700 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਪਿਆਰਾ ਪਿੰਕ ਕਲਰ। ਬੜਾ ਪਿਆਰਾ ਜਿਹਾ ਡਸਟੀ ਪਿੰਕ ਜਿਹਾ ਕਲਰ ਹੈ, ਉਵੇਂ ਨੈਕ ਤੇ ਵਰਕ ਹੈ, ਸਾਰੀ ਸ਼ਰਟ ਦੇ ਵਿੱਚ ਬੂਟੀ ਹੈ, ਬਹੁਤ ਸੋਹਣੀਆਂ ਅੰਬੀਆਂ ਬਣੀਆਂ ਸ਼ਰਟ ਦੇ ਵਿੱਚ, ਪਿੰਟੈਕਸ ਦੇ ਵਿੱਚ ਬਾਟਮ। ਤੇ ਨਾਲ ਹੈਗਾ ਮਲਮਲ ਕਾਟਨ ਦਾ ਦੁਪੱਟਾ, ਸੋਹਣੇ ਵਰਕ ਦੇ ਨਾਲ ਵੀ ਸਾਰਾ ਵਰਕ ਕੀਤਾ ਹੋਇਆ ਦੁਪੱਟੇ ਤੇ। ਇਹ ਲੁੱਕ ਆ ਗਈ, ਕਿੰਨਾ ਪਿਆਰਾ ਸੂਟ। ਤੇ ਨੈਕਸਟ ਕਲਰ ਆ ਗਿਆ ਯੈਲੋ ਕਲਰ, ਬੜਾ ਪਿਆਰਾ ਜਿਹਾ ਯੈਲੋ ਹੈ। ਚਿਕਨ ਵਰਕ ਦੇ ਵਿੱਚ ਬਾਟਮ ਹੈ ਜੀ, ਨਾਲ ਕਈਆਂ ਦੇ ਨਾਲ ਚਿਕਨ ਵਰਕ ਦੇ ਵਿੱਚ ਬਾਟਮ ਹੈ ਜੀ ਸੂਟਾਂ ਦੇ ਨਾਲ। ਸ਼ਰਟ ਆ ਗਈ, ਉਵੇਂ ਨੈਕ ਤੇ ਵਰਕ ਵਿੱਚ, ਸਾਰੀ ਸ਼ਰਟ ਦੇ ਵਿੱਚ ਅੰਬੀ ਵਾਲਾ ਪ੍ਰਿੰਟ ਵਰਕ ਕੀਤਾ ਹੋਇਆ। ਇਹ ਆ ਗਈ ਸ਼ਰਟ। ਤੇ ਚਿਕਨ ਵਰਕ ਦੇ ਵਿੱਚ ਬਾਟਮ ਤੇ ਨਾਲ ਹੈਗਾ ਇਹ ਦੁਪੱਟਾ ਮਲਮਲ ਕਾਟਨ ਦੇ ਵਿੱਚ। ਦੁਪੱਟੇ ਪਰ ਵਰਕ ਦੇਖੋ ਕਿੰਨਾ ਪਿਆਰਾ, ਬਹੁਤ ਪਿਆਰੀ ਲੁੱਕ ਹੈ। ਯੈਲੋ ਕਲਰ ਵੀ ਬੜਾ ਸੋਹਣਾ ਲੱਗ ਰਿਹਾ, ਯੈਲੋ ਦੀ ਵੀ ਅਲੱਗ ਹੀ ਗ੍ਰੇਸ ਹੈ ਸੂਟ ਦੀ। ਇਹ ਲੁੱਕ ਆ ਜਾਣੀ 1700 ਪ੍ਰਾਈਸ ਦੇ ਵਿੱਚ। ਮੈਂ ਤੁਹਾਨੂੰ ਸੂਟ ਦਿਖਾਇਆ, ਸ਼ਰਟ ਤੇ ਸਾਰਾ ਵਰਕ ਹੈ, ਦੁਪੱਟਾ ਮਲਮਲ ਕਾਟਨ ਦੇ ਵਿੱਚ ਵਰਕ ਵਾਲਾ, ਕਿਸੇ ਨਾਲ ਪਿੰਟੈਕਸ ਬਾਟਮ ਹੈ, ਕਿਸੇ ਨਾਲ ਚਿਕਨ ਵਰਕ ਦੇ ਵਿੱਚ, ਕਰੀਮ ਰੰਗ ਉੱਤੇ ਵਾਈਟ ਕਲਰ ਦੇ ਵਿੱਚ ਬਾਟਮ ਦੇ ਨਾਲ। 1700 ਪ੍ਰਾਈਸ ਰਹਿਣਾ ਅੱਜ ਦੀ ਸਾਰੀ ਵੀਡੀਓ ਦਾ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.